Manpuri Dairy Farm ਕਠਿਆਲਾ ਤੇ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਅਤੇ ਦੋ ਝੋਟੀਆਂ ਵਿਖਾਵਾਂਗੇ। ਆਹ ਝੋਟੀ ਜਿਹੜੀ ਦੂਜਾ ਸੂਆ, ਕੱਦ ਕਾਠ ਵਾਲੀ, ਥੱਲਿਓਂ ਕਾਫੀ ਸਾਫ਼ ਆ, ਸੂਣ ਵਾਲੀ ਆ, ਇਹ ਵੀ ਦਿਖਾਵਾਂਗੇ। ਸਾਰੇ ਪਸ਼ੂ ਦਿਖਾਉਣ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਐਡਰੈਸ ਇੱਕ ਵਾਰੀ ਨੋਟ ਕਰ ਲਓ: ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 9855476701। ਸਭ ਤੋਂ ਪਹਿਲੇ ਨੰਬਰ ਤੇ ਤੁਹਾਨੂੰ ਆਹ ਝੋਟੀ ਦਿਖਾਵਾਂਗੇ, ਜਿਹੜੀ ਸੂਣ ਵਾਲੀ ਆ, ਹਫਤਾ ਜੇ ਸੂਣ ਚ ਲੈਂਦੀ ਆ। ਥੋੜ੍ਹੀ ਜਿਹੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਛੋਟੀ ਸਿੰਗੀ ਦੀ, ਵੱਡੇ ਕੱਦ ਕਾਠ ਵਾਲੀ ਝੋਟੀ ਆ। ਥੱਲੇ ਕਾਫੀ ਤਿਆਰ ਹੋਣ ਡਈ ਆ, ਵੱਖ ਵੱਖ ਥਣ ਲੱਗਾ ਇਹਦਾ। ਲੱਗ ਨਹੀਂ ਚਾ ਮੋੜ ਦੋ। ਵੱਡੇ ਕੱਦ ਕਾਠ ਵਾਲੀ ਝੋਟੀ ਆ। ਵੀਰ ਜੀ, ਮੁੱਲ ਕਰ ਲਓ ਇਹਦਾ, ਭਾਵੇਂ 1.5 ਲੱਖ ਕਰਾ ਲਓ, 1.40 ਕਰਾ ਲਓ, 1.10 ਦੀ ਦੇ ਦਾਂਗੇ। ਦੁੱਧ 14 ਤੋਂ 15 ਲੀਟਰ ਪਲੱਸ ਚੱਲੇਗੀ ਝੋਟੀ। ਆ ਵੇਖੋ, ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਵੱਧ ਤੋਂ ਵੱਧ ਮਾਣ ਕਰਾਂਗੇ ਹਰ ਵੀਰ ਦਾ। ਕਾਫੀ ਪਿਆਰੀ ਝੋਟੀ ਆ ਵੀਰ ਜੀ। ਦੂਜੇ ਨੰਬਰ ਤੇ ਆ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਉਂਦੇ ਆ ਖੋਲ ਕੇ। ਸੂਈ ਨੂੰ ਅੱਜ ਇਹਨੂੰ ਕੋਈ 4 ਤੋਂ 5 ਦਿਨ ਹੋ ਗਏ ਆ। ਮਗਰ ਇਹਦੇ ਕੱਟੀ ਆ। 8 ਤੋਂ 9 ਲੀਟਰ ਜਿਹੜਾ ਬੋਲਾ ਥੱਲੇ ਤਿਆਰ ਆ ਬਿਲਕੁਲ। ਆਹ ਇਹਦੇ ਮਗਰ ਕੱਟੀ ਜੇ, ਕਾਫੀ ਪਿਆਰੀ ਆ, ਲੋਹੀ ਕੱਕੀ ਕੱਟੀ ਜੇ। ਪਲੀ ਜੁੜੀ ਝੋਟੀ ਆ, ਵੱਡੇ ਕੱਦ ਕਾਠ ਵਾਲੀ ਆ।